ਜਦੋਂ ਵੀ ਪਾਰਟੀਆਂ ਦੀ ਗੱਲ ਹੁੰਦੀ ਹੈ ਤਾਂ ਸਾਡੇ ਪੰਜਾਬ ਦੀ ਸਭ ਤੋਂ ਪੁਰਾਣੀ ਤੇ ਭਾਰਤ ਦੀ ਦੂਜੇ ਨੰਬਰ ਤੇ ਪਾਰਟੀ ਆਂਦੀ ਹੈ। ਮੈਂ ਗੱਲ ਕਰਾਂਗੀ ਅਕਾਲੀ ਦਲ ਦੀ। ਤੇ ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਕੀਤਾ ਹੈ, ਪਰ ਹੁਣ ਅਸੀਂ ਵੇਖ ਰਹੇ ਹਾਂ ਕਿ ਪਿਛਲੇ ਕੁਝ ਟਾਈਮ ਤੋਂ ਕੀ ਹੋ ਰਿਹਾ ਹੈ ਕਿ ਲਗਾਤਾਰ ਜਿਹੜਾ ਇਹਦਾ ਗ੍ਰਾਫ ਜਿਹੜਾ ਇਹ ਨੀਚੇ ਵੱਲ ਨੂੰ ਜਾ ਰਿਹਾ ਹੈ। ਇਹਦਾ ਕੀ ਕਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਕ ਚੰਗੇ ਨੇਤਾ ਵਜੋਂ ਸਾਹਮਣੇ ਉੱਭਰ ਕੇ ਨਹੀਂ ਆ ਪਾ ਰਹੇ? ਇਹਦਾ ਕਾਰਨ ਕੀ ਹੈ ਕਿ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਅਕਾਲੀ ਦਲ, ਇੱਕ ਵਕਤ ਸੀਗਾ ਕਿ ਅਕਾਲੀ ਦਲ ਜਿਹੜਾ ਇਹ ਬੈਕ ਟੂ ਬੈਕ ਜਿਹੜਾ ਇਹ ਜਿੱਤ ਰਿਹਾ ਸੀਗਾ, ਪੰਜਾਬ ਦੇ ਵਿੱਚ ਵਧੀਆ ਕੰਮ ਵੀ ਹੋ ਰਿਹਾ ਸੀ, ਪਰ ਹੁਣ ਪਿਛਲੇ ਕੁਝ ਸਮੇਂ ਤੋਂ ਕੀ ਹੈ ਕਿ ਹਰ ਵਾਰ ਚੋਣਾਂ ਜਿਹੜੀਆਂ ਇਹ ਹਾਰਦੇ ਜਾ ਰਹੇ। ਇਸ ਵਾਰ ਦੀ ਜਿਹੜਾ ਅਸੀਂ ਰਿਜ਼ਲਟ ਵੇਖਿਆ ਸੀ, ਉਹਦੇ ਵਿੱਚ ਵੀ ਹਰਸਿਮਰਨ ਕੌਰ ਜੀ ਜਿਹੜੇ ਆ ਇੱਕ ਸੀਟ ਤੋਂ ਹੀ ਜਿੱਤੇ ਆ। ਤਾਂ ਇਹਦਾ ਕੀ ਕਾਰਨ ਹੈ?
ਦੇਖੋ ਸਿਮਰਨ, ਗੱਲ ਤਾਂ ਇਹ ਹੈ ਕਿ ਅਕਾਲੀ ਦਲ ਦਾ ਗ੍ਰਾਫ ਲਗਾਤਾਰ ਰਾਜਨੀਤਿਕ ਤੌਰ ਤੇ ਨੀਚੇ ਆ ਰਿਹਾ, ਇਸ ਦੇ ਵਿੱਚ ਕੋਈ ਦੋਰਾਮਾ ਨਹੀਂ, ਤੇ ਹੁਣ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਲੱਗ ਰਹੇ ਨੇ। ਪਹਿਲੀ ਗੱਲ ਜੋ ਮੈਨੂੰ ਲੱਗਦਾ, ਜੋ ਸਮਝ ਆਉਂਦਾ, ਪਹਿਲੀ ਗੱਲ ਤਾਂ ਇਹ ਹੈ ਕਿ ਹਰ ਦੂਜਾ ਪੰਜਾਬੀ ਇਹ ਚਾਹੁੰਦਾ ਕਿ ਅਕਾਲੀ ਦਲ ਚੜ੍ਹਤ ਦੇ ਵੱਲ ਜਾਵੇ, ਪਰ ਉਸ ਦੇ ਲਈ ਲੀਡਰਸ਼ਿਪ ਨੂੰ ਵੀ ਕੁਝ ਨਾ ਕੁਝ ਕਰਨਾ ਪਵੇਗਾ। ਪਿਛਲੇ ਸਮੇਂ ਦੌਰਾਨ ਕੁਝ ਘਟਨਾਵਾਂ ਤੁਸੀਂ ਦੇਖੀਆਂ ਹੋਣੀਆਂ ਕਿ ਅਸੀਂ ਕਹਿੰਦੇ ਕਿ ਚੰਡੀਗੜ੍ਹ ਦੇ ਮੁੱਦੇ ਤੇ ਲੜਾਂਗੇ, ਪੰਥ ਦੇ ਮੁੱਦੇ ਤੇ ਲੜਾਂਗੇ, ਕਿਸਾਨਾਂ ਦੇ ਮੁੱਦੇ ਤੇ ਲੜਾਂਗੇ, ਜੋ ਉਹਨਾਂ ਦੀ ਤਕੜੀ ਵੋਟ ਬੈਂਕ ਰਹੀ ਹੈ। ਪਰ ਦੂਜੇ ਪਾਸੇ ਸਿੱਖ ਨੌਜਵਾਨ ਅੰਮ੍ਰਿਤਪਾਲ ਹੋਰੀ ਚੋਣ ਮੈਦਾਨ ਦੇ ਵਿੱਚ ਸੀ, ਤਾਂ ਖੁਦ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਹੋਰਾਂ ਦੇ ਵਿਰੁੱਧ ਬੋਲਦੇ ਰਹੇ। ਤੇ ਫਿਰ ਅਸੀਂ ਪੰਥ ਦੀ ਲੜਾਈ ਕਦੋਂ ਲੜ ਲਾਂਗੇ ਜੇ ਅਸੀਂ ਇੱਕ ਨੌਜਵਾਨ ਨੂੰ ਨਹੀਂ ਦੇਖ ਸਕਦੇ? ਕਿਉਂਕਿ ਉਹ ਵੀ ਸਿੱਖ ਪਰਿਵਾਰ ਚੋਂ ਹੀ ਆਉਂਦਾ, ਉਹ ਕਿਹੜਾ ਕਿਤੋਂ ਹੋਰ ਅਫਗਾਨਿਸਤਾਨ ਤੋਂ ਨਹੀਂ ਆਏ ਸੀ। ਤੇ ਉਹਨਾਂ ਦਾ ਵਿਰੋਧ ਹੁੰਦਾ ਰਿਹਾ, ਕਿਉਂਕਿ ਭਾਰਤ ਦਾ ਸੰਵਿਧਾਨ ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਦਿੰਦਾ। ਤਾਂ ਸੁਖਬੀਰ ਸਿੰਘ ਜੋ ਇਲਜ਼ਾਮ ਲਾਉਂਦੇ ਰਹੇ, ਸੁਖਬੀਰ ਸਿੰਘ ਬਾਦਲ ਦੇ ਇਲਜ਼ਾਮ ਝੂਠੇ ਨੇ ਜਾਂ ਸੱਚੇ ਨੇ, ਇਹ ਗੱਲ ਵੱਖਰੀ ਹੈ, ਪਰ ਉਹ ਹਮੇਸ਼ਾ ਲੋਕਾਂ ਨੂੰ, ਪੰਜਾਬੀਆਂ ਨੂੰ ਪਤਾ ਹੀ ਹੈ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਪਰ ਇਸ ਤਰੀਕੇ ਦੇ ਨਾਲ ਕਿਸੇ ਵੀ ਅਕਾਲੀ ਪ੍ਰਧਾਨ ਨੇ ਅੱਜ ਤੱਕ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਦੇ ਨਹੀਂ ਕੀਤੀ ਸੀ ਜੋ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਵਿਰੁੱਧ ਬੋਲੀ। ਵਿਰਸਾ ਸਿੰਘ ਵਲਟੋਹਾ ਬੋਲਦੇ ਰਹੇ, ਬੀਬੀ ਜਗੀਰ ਕੌਰ ਹੋਰੀ ਵਿੱਚ ਦੀ ਇਹ ਵੀ ਕਹਿੰਦੇ ਰਹੇ ਕਿ ਭਾਈ ਇਸ ਤਰੀਕੇ ਦੀ ਬਿਆਨਬਾਜ਼ੀ ਨਾ ਕਰੋ, ਤੇ ਸੁਖਦੇਵ ਸਿੰਘ ਢੀਂਡਸਾ ਦੀ ਵੀ ਨਾਰਾਜ਼ਗੀ ਦੇਖਣ ਨੂੰ ਮਿਲੀ। ਤਾਂ ਕੁਝ ਹੀ ਸਮਾਂ ਪਹਿਲਾਂ ਸੁਖਦੇਵ ਢੀਂਡਸਾ ਪਰਿਵਾਰ ਹੈ ਜਿਹੜਾ ਉਹ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰਦਾ, ਬੀਬੀ ਜਗੀਰ ਕੌਰ ਵਾਪਸੀ ਕਰਦਾ, ਤੇ ਹੁਣ ਉਹੀ ਧੜਾ ਉਹਨਾਂ ਦੇ ਵਿਰੁੱਧ ਖੜਾ ਹੋਇਆ ਦਿਖਾਈ ਦੇ ਰਿਹਾ, ਤੇ ਦੂਜਾ ਧੜਾ ਕਹਿੰਦਾ ਕਿ ਬੀਜੇਪੀ ਨਾਲ ਮਿਲੇ ਹੋਏ ਨੇ। ਪਰ ਗੱਲ ਤਾਂ ਇਹ ਹੈ ਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਦੇ ਨਾਲ ਅਜਿਹਾ ਪੰਜਾਬ ਦਾ ਕੀ ਫਾਇਦਾ ਹੋਵੇਗਾ ਲੀਡਰਸ਼ਿਪ ਦਾ? ਕੀ ਲੀਡਰਸ਼ਿਪ ਨੂੰ ਅਜਿਹਾ ਕੁਝ ਕਰਨਾ ਚਾਹੀਦਾ ਜਿਸ ਦੇ ਨਾਲ ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਦਾ ਵਿਕਾਸ ਹੋਵੇ? ਕਿਉਂਕਿ ਇਹ ਇੱਕ ਇਤਿਹਾਸਕ ਸੱਚਾਈ ਹੈ ਕਿ ਕਿਸੇ ਵੀ ਖਿੱਤੇ ਦੀ, ਪੰਜਾਬ ਨੂੰ ਛੱਡ ਦਿੱਤਾ ਜਾਵੇ, ਕਿਸੇ ਵੀ ਸੂਬੇ ਦੀ ਤਰੱਕੀ ਉਦੋਂ ਹੀ ਹੁੰਦੀ ਹੈ ਜਦ ਉੱਥੇ ਦੀ ਖੇਤਰੀ ਪਾਰਟੀ ਹੈ ਜਿਹੜੀ ਉਹ ਰਾਜ ਕਰਦੀ ਹੈ।